ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਹਾਲਾਤ ਬਹੁਤ ਨਾਜ਼ੁਕ ਚੱਲ ਰਹੇ ਨੇ, ਦਰਿਆਵਾਂ ਦਾ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ। ਖਾਸ ਤੌਰ ਤੇ ਹੁਣ ਜਿਹੜਾ ਫੋਕਸ ਹੋਇਆ ਵਾ ਜੀ, ਉਹ ਸਤਲੁਜ ਅਤੇ ਘੱਗਰ ਦੇ ਉੱਪਰ ਹੈ, ਕਿਉਂਕਿ ਬਹੁਤ ਜ਼ਿਆਦਾ ਪਾਣੀ ਹਿਮਾਚਲ ਤੋਂ ਉਹਨਾਂ ਇਲਾਕਿਆਂ ਵਿੱਚ ਪੈ ਰਿਹਾ ਜਿੱਥੇ ਆਪਣੀ ਸਤਲੁਜ ਨਿਕਲ ਰਹੀ ਹੈ, ਅਤੇ ਸਤਲੁਜ ਦੇ ਨੇੜੇ ਤੇੜੇ ਦੇ ਇਲਾਕੇ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਜਿੰਨੇ ਵੀ ਨਦੀਆਂ ਨੇ, ਖੱਡਾਂ ਨੇ, ਬਰਸਾਤੀ ਨਾਲੇ ਨੇ, ਉਹਨਾਂ ਦੇ ਪਾਣੀ ਪੈਣ ਦੇ ਕਾਰਨ ਹੋਰ ਜ਼ਿਆਦਾ ਨੁਕਸਾਨ ਵੱਧਦਾ ਹੋਇਆ ਦਿਖਾਈ ਦੇ ਰਿਹਾ। ਬਰਸਾਤ ਵੀ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਤਾਜ਼ਾ ਅਗਰ ਦੇਖੋਗੇ ਤੁਸੀਂ ਤਾਂ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਫਿਲਹਾਲ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਫਰੀਦਕੋਟ ਤੋਂ ਤਰਨਤਾਰਨ, ਅੰਮ੍ਰਿਤਸਰ, ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਜਿਹੀ ਰਾਹਤ ਹੈ ਮੀਂਹ ਦੀ। ਪਰ ਬਾਕੀ ਪੰਜਾਬ ਦੇ ਅਗਰ ਜਿੰਨੇ ਅਸੀਂ ਪੂਰਬੀ ਇਲਾਕੇ ਦੀ ਗੱਲ ਕਰੀਏ, ਸੈਂਟਰਲ ਪੰਜਾਬ ਤੋਂ, ਜਿਹਦੇ ਵਿੱਚ ਆਪਾਂ ਪਠਾਨਕੋਟ, ਗੁਰਦਾਸਪੁਰ ਤੋਂ ਥੱਲੇ ਆ ਜਾਈਏ ਕਪੂਰਥਲਾ, ਜਲੰਧਰ ਤੋਂ ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਮੋਗਾ ਅਤੇ ਬਰਨਾਲੇ ਤੋਂ ਹੇਠਲੇ ਪਾਸੇ ਬਠਿੰਡਾ ਤੋਂ ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਮਲੇਰਕੋਟਲਾ, ਰੂਪਨਗਰ, ਇਹ ਸਾਰੇ ਇਲਾਕਿਆਂ ਦੇ ਵਿੱਚ ਲਗਾਤਾਰ ਹਲਕੀ ਦਰਮਿਆਨੀ ਮੀਂਹ ਕਿਣਮਣ ਕਣੀ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ 'ਤੇ ਨਵੇਂ ਹੋ ਤਾਂ YouTube ਦੇ ਉੱਪਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, Facebook ਦੇ ਉੱਪਰ ਫੋਲੋ ਕਰੋ ਅਤੇ ਹੜ੍ਹ ਪੀੜਤ ਜਿੰਨੇ ਵੀ ਨੇ, ਅਗਰ ਪੰਜਾਬ ਦੇ ਉੱਪਰ ਜਿੰਨਾ ਵੀ ਤਰਾਸਦੀ ਆਈ ਹੋਈ ਹੈ, ਉਸ ਨੂੰ ਰੱਬ ਜਲਦੀ ਸਹੀ ਕਰੇ, ਠੀਕ ਕਰੇ। ਉਸ ਦੇ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਠੀਕ ਹੈ ਜੀ। ਅਤੇ ਹੁਣ ਅਗਰ ਗੱਲ ਕਰਾਂ ਮੈਂ ਆਉਂਦੇ ਦੋ ਚਾਰ ਘੰਟੇ ਦੀ, ਤੁਸੀਂ ਦੇਖ ਸਕਦੇ ਹੋ ਕਿ ਬੱਦਲਵਾਈ ਇਸੇ ਤਰੀਕੇ ਨਾਲ ਬਣੀ ਹੋਈ ਹੈ। ਪੂਰਬੀ ਇਲਾਕੇ ਜਿੰਨੇ ਵੀ ਨੇ, ਇਹਨਾਂ ਵਿੱਚ ਮੀਂਹ ਦੀ ਉਮੀਦ ਹੈ। ਆਉਂਦੇ ਕੁਝ ਘੰਟਿਆਂ ਦੇ ਵਿੱਚ ਜਿਹੜੀ ਮੀਂਹ ਦੀ ਉਮੀਦ ਬਣਦੀ ਸਾਨੂੰ ਦਿਖਾਈ ਦੇ ਰਹੀ ਹੈ ਤਾਂ ਉਹ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਤਰਨਤਾਰਨ, ਇਹ ਮੇਨ ਜ਼ਿਲ੍ਹੇ ਹੋਣਗੇ ਜਿਨ੍ਹਾਂ ਦੇ ਉੱਪਰ ਕਾਫੀ ਜ਼ਿਆਦਾ ਸਿਸਟਮ ਐਕਟੀਵੇਟ ਹੋ ਸਕਦਾ ਹੈ ਅਤੇ ਇਹ ਸਿਸਟਮ ਇਹਨਾਂ ਇਲਾਕਿਆਂ ਦੇ ਵਿੱਚ ਇਸੇ ਤਰੀਕੇ ਨਾਲ ਸ਼ਾਮ ਤੋਂ ਰਾਤ ਤੱਕ ਬਣਦੇ ਹੋਏ ਸਾਨੂੰ ਦਿਖਾਈ ਦੇਣਗੇ। ਸ ਲਗਾਤਾਰ ਰਚਵਾਂ ਮੀਂਹ ਪੈ ਰਿਹਾ, ਜੋ ਕਿ ਹੋਰ ਜ਼ਿਆਦਾ ਨੁਕਸਾਨਦਾਇਕ ਹੈ, ਕਿਉਂਕਿ ਜਦੋਂ ਵੀ ਪਾਣੀ ਰਚਵਾਂ ਪੈਂਦਾ ਤਾਂ ਪਹਾੜੀ ਖੇਤਰਾਂ ਦੇ ਵਿੱਚ ਪਹਾੜ ਖਿਸਕਣ ਦਾ ਰਿਸਕ ਹੋ ਜਾਂਦਾ ਜੀ। ਜਿੰਨੇ ਵੀ ਆਪਣੇ ਡੈਮ ਹੁੰਦੇ ਨੇ, ਉਹਨਾਂ ਦੇ ਉੱਪਰ ਜਿਹੜਾ ਸੁੱਕਾ ਏਰੀਆ ਵੀ ਹੁੰਦਾ, ਉਹ ਵੀ ਕਿਤੇ ਨਾ ਕਿਤੇ ਲਗਾਤਾਰ ਰਚਵਾਂ ਮੀਂਹ ਪੈਣ ਦੇ ਕਾਰਨ ਡੈਮ ਦੇ ਜਿਹੜੇ ਆਪਣਾ ਦਰਿਆਵਾਂ ਦੇ ਜਿਹੜੇ ਕੰਢੇ ਹੁੰਦੇ ਨੇ, ਉਹ ਵੀ ਖੁਰਨ ਲੱਗ ਪੈਂਦੇ ਨੇ। ਉਹ ਹੁਣ ਰਿਸਕ ਵਧਿਆ ਹੋਇਆ ਜੀ। ਰੋਪੜ ਤੋਂ ਲੈ ਕੇ ਹਰੀਕੇ ਪੱਤਣ ਤੱਕ ਵੱਖ ਵੱਖ ਥਾਵਾਂ ਦੇ ਉੱਪਰ ਹਲਕੇ ਹਲਕੇ ਡੈਮ ਧੱਸਣ ਦੀਆਂ, ਖਾਰ ਪੈਣ ਦੀਆਂ ਖਬਰਾਂ ਆ ਰਹੀਆਂ ਨੇ। ਅਤੇ ਬਾਕੀ ਜ਼ਿਆਦਾ ਪੈਨਿਕ ਨਾ ਹੋ। ਜੋ ਵੀ ਕਿਤੇ ਵੀ ਅਗਰ ਤੁਹਾਨੂੰ ਲੱਗਦਾ ਕੋਈ ਮੁਸ਼ਕਿਲ ਦੀ ਘੜੀ ਹੈ ਤਾਂ ਆਪਣੇ ਨਜ਼ਦੀਕੀ ਕਿਸੇ ਵੀ ਸੰਸਥਾ ਨੂੰ, ਡੀ ਸੀ ਨੂੰ, ਪੁਲਿਸ ਨੂੰ, ਆਪਣੇ M L A, M P ਨੂੰ, ਉਹਨਾਂ ਦੇ ਕਿਸੇ ਵੀ ਟੀਮ ਨੂੰ ਸੰਪਰਕ ਵਿੱਚ ਰੱਖੋ ਤਾਂ ਕਿ ਉਹਨਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ ਅਤੇ ਹਰੇਕ ਜਗ੍ਹਾ ਜਿਹੜਾ ਰਾਹਤ ਦਾ ਕਾਰਜ ਹੈ ਉਹ ਪਹੁੰਚ ਸਕੇ, ਕਿਉਂਕਿ ਕਈ ਵਾਰੀ ਬਿਨਾਂ ਦੱਸੇ ਤੇ ਕਈ ਵਾਰੀ ਰਾਹਤ ਕਾਰਜ ਨਹੀਂ ਪਹੁੰਚਦੇ ਅਤੇ ਕਈ ਵਾਰੀ ਕਹਿੰਦੇ ਨੇ ਵੀ ਲੋਕ ਵੀ ਸਾਡੇ ਕੋਲ ਹਜੇ ਤੱਕ ਕੋਈ ਨਹੀਂ ਪਹੁੰਚਿਆ, ਕਿਉਂਕਿ ਕਈ ਵਾਰੀ ਮਾਹੌਲ ਤਣਾਅ ਦਾ ਇੰਨਾ ਹੈ ਕਿਉਂਕਿ ਹਰੇਕ ਜਗ੍ਹਾ ਪਹੁੰਚਣਾ ਵੀ ਮੁਸ਼ਕਿਲ ਹੋ ਰਿਹਾ, ਪਾਣੀ ਇੰਨਾ ਜ਼ਿਆਦਾ ਵਧਿਆ ਹੋਇਆ। ਅਗਰ ਕਿਸੇ ਨੂੰ ਨਹੀਂ ਪਤਾ ਲੱਗੇਗਾ ਕਿ ਕਿਸ ਜਗ੍ਹਾ 'ਤੇ ਨੁਕਸਾਨ ਹੋਇਆ ਹੈ, ਤਾਂ ਉੱਥੇ ਪਹੁੰਚਣਾ ਵੀ ਮੁਸ਼ਕਿਲ ਹੈ। ਇਸ ਕਰਕੇ ਸਾਥ ਦੇਣ ਦੀ ਲੋੜ ਹੈ, ਕਿਸੇ ਨੂੰ ਕੋਸਣ ਦੀ ਬਜਾਏ ਰਾਜਨੀਤੀ ਨੂੰ ਇੱਕ ਪਾਸੇ ਰੱਖ ਕੇ ਆਪਣੇ ਕੰਮ ਹੈ ਜਿਹੜੇ ਉਹ ਕਰਨ ਦੀ ਇਸ ਸਮੇਂ ਪੂਰੀ ਪੂਰੀ ਜ਼ਰੂਰਤ ਬਣੀ ਹੋਈ ਹੈ। ਧਰਮ, ਰਾਜਨੀਤੀ ਅਤੇ ਆਪਣੇ ਆਪਸੀ ਵਾਦ ਵਿਵਾਦ ਨੂੰ ਦੂਰ ਰੱਖ ਕੇ ਫਿਲਹਾਲ ਪੰਜਾਬ ਦੇ ਨਾਲ ਖੜ੍ਹਨ ਦੀ ਲੋੜ ਹੈ। ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਜੀ, ਜਿੰਨੀ ਵੀ ਹੋ ਸਕੇ ਹਰੇਕ ਦੀ ਮਦਦ ਕਰੋ। ਚੈਨਲ ਦੇ ਉੱਪਰ ਬਣੇ ਰਹੋ ਤਾਂ ਕਿ ਹਰੇਕ ਜਾਣਕਾਰੀ, ਚੇਤਾਵਨੀ ਤੁਹਾਨੂੰ ਸਮੇਂ ਸਿਰ ਮਿਲਦੀ ਹੋਵੇ। ਧੰਨਵਾਦ ਜੀ।